ਲਓ ਜੀ, ਬਾਬਾ ਜੀ ਆ ਗਏ ਜੀ। ਗੱਡੀਆਂ ਤੁਰ ਪਈਆਂ, ਹੋਰਨ ਮਾਰਦੀਆਂ ਬਾਬਾ ਜੀ ਦੀਆਂ। ਦੋਸਤੋ, ਕੀ ਹਾਲ ਚਾਲ ਜੀ? ਮੈਂ ਖੜਿਆ ਜੀ ਅੱਜ ਗੁੱਗਾ ਮਾੜੀ ਦਰਬਾਰ ਤੇ, ਤੇ ਅੱਜ ਜਾ ਰਹੀ ਹੈ ਜੀ ਯਾਤਰਾ। ਯਾਤਰਾ ਜਾ ਰਹੀ ਹੈ ਬਾਗੜ ਰਾਜਸਥਾਨ ਨੂੰ, ਤੇ ਬਹੁਤ ਇਕੱਠ ਹੋਇਆ ਅੱਜ ਅੰਦਰ। ਤੇ ਦੇਖੋ ਤੁਸੀਂ ਲੋਕ ਕਿੰਨੇ ਆਉਂਦੇ ਆ। ਜੇ ਕਿਸੇ ਦੀ ਕਿਸੇ ਨੂੰ ਆਰਾਮ ਮਿਲਦਾ ਤਦ ਹੀ ਆਉਂਦੇ ਆ ਨਾ, ਨਹੀਂ ਤਾਂ ਉੱਦਾਂ ਕੌਣ ਆਉਂਦਾ। ਸਵੇਰੇ ਸਵੇਰੇ ਚਾਹ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਵਾ ਤੇ ਚਾਹ ਪਾਣੀ ਦਾ ਪ੍ਰਬੰਧ ਹੈਗਾ ਇੱਥੇ। ਇੱਧਰ ਲੰਗਰ ਚੱਲਦਾ ਹੈਗਾ ਵਾ। ਗੱਡੀਆਂ ਦੇਖੋ ਕਿੰਨੀਆਂ ਆਈਆਂ ਹੋਈਆਂ ਵਾ। ਹਲੇ ਇੱਕ ਸਾਈਡ ਆ, ਦੂਜੀ ਸਾਈਡ ਵੀ ਦਿਖਾਉਣਾ ਵਾ। ਤੇ ਬਹੁਤ ਵਧੀਆ ਦਰਬਾਰ ਬਣਿਆ ਹੋਇਆ, ਕੰਮ ਚੱਲਦਾ ਪਿਆ ਵਾ, ਪਈਆਂ ਹੈਗੀਆਂ ਵਾ। ਤੇ ਤੁਸੀਂ ਅੰਦਰ ਵੀ ਦੇਖੋ ਗੱਡੀਆਂ ਕਿੰਨੀਆਂ ਖੜੀਆਂ ਹੋਈਆਂ। ਕਾਫੀ ਵੱਡੀ ਯਾਤਰਾ ਜਾਣੀ ਅੱਜ। ਦੇਖੋ ਕਿੰਨਾ ਕਾਫੀ ਸੰਗਤ ਆਈ ਹੋਈ ਆ ਅੱਜ। ਸੰਗਤ ਸਾਰੀ ਚੱਲ ਗਈ ਆ ਤੇ ਕਾਫੀ ਇੱਥੇ ਭਰਿਆ ਹੋਇਆ ਸੀਗਾ ਹਾਲ ਸਾਰਾ ਹੀ। ਤੇ ਹੁਣ ਸਾਰੇ ਆਪਣੇ ਆਪਣੇ ਗੱਦੇ ਵਗੈਰਾ ਲੈ ਕੇ ਜਾ ਰਹੇ ਆ। ਲੰਗਰ ਚੱਲਦਾ ਪਿਆ ਵਾ। ਲੰਗਰ ਦੀ ਤਿਆਰੀ ਸਵੇਰੇ ਸੱਤ ਅੱਠ ਵਜੇ ਹੋ ਜਾਂਦੀ ਆ ਤੇ ਚੌ ਮਤਲਬ ਚੌਵੀ ਘੰਟੇ ਲੰਗਰ ਚੱਲਦਾ, ਕਹਿ ਲਓ ਕਿ ਰਾਤ ਦੇ ਦਸ ਗਿਆਰਾਂ ਵਜੇ ਤੱਕ ਲੰਗਰ ਚੱਲਦਾ ਵਾ, ਸਵੇਰੇ ਚਾ ਪੰਜ ਵਜੇ ਤੋਂ ਲੱਗ ਕੇ। ਤੁਸੀਂ ਦੇਖ ਸਕਦੇ ਹੋ ਰਸ਼ ਕਿੰਨਾ ਹੁਣ। ਧੁੰਦ ਦਾ ਮੌਸਮ ਪੂਰਾ, ਧੁੰਦ ਬਹੁਤ ਪਈ ਹੋਈ ਆ ਅੱਜ। ਇੱਧਰ ਤੁਸੀਂ ਦੇਖ ਸਕਦੇ ਆ ਬੀਬੀਆਂ ਤਿਆਰੀ ਕਰਕੇ ਜਾਂਦੀਆਂ ਪਈਆਂ ਵਾ, ਤੇ ਦੂਜੇ ਪਾਸੇ ਵੀ ਗੱਡੀਆਂ ਗੱਡੀਆਂ ਖੜੀਆਂ ਹੈਗੀਆਂ ਵਾ। ਲਗਭਗ ਕਾਫਲਾ ਕਾਫੀ ਬੜਾ ਜਾਣਾ। ਇੱਧਰ ਮੰਦਿਰ ਦੀ ਉਸਾਰੀ ਹੋ ਰਹੀ ਹੈ ਨਵੀਂ ਦੇ। ਦੇਖੋ ਸ਼ੋਭਾ ਯਾਤਰਾ ਜਾਣੀ, ਕਹਿ ਲਓ ਕਿ ਯਾਤਰਾ ਜਾਣੀ ਇੱਥੋਂ ਬਾਗੜ ਨੂੰ, ਰਾਜਸਥਾਨ ਨੂੰ। ਧੁੰਦ ਵੀ ਕਾਫੀ ਆ। ਵੱਡੀਆਂ ਗੱਡੀਆਂ ਖੜੀਆਂ ਹੋਈਆਂ ਦਸ ਚੱਕੀ, ਸਮਾਨ ਲੈ ਕੇ ਜਾਂਦੇ ਪਏ ਆ। ਟਰੱਕ ਖੜੇ ਆ ਜਾਣ ਨੂੰ। ਇੰਨੀ ਸੰਗਤ ਆਉਂਦੀ ਹੈਗੀ ਆ। ਦੇਖੋ ਬਾਬਾ ਜੀ ਖੜੇ ਹੋਏ ਆ। ਗੱਡੀਆਂ ਦੇਖੋ, ਬਹੁਤ ਸੰਗਤ ਆ। ਮਤਲਬ ਲਗਭਗ ਚਾਲੀ ਕੁ ਗੱਡੀਆਂ ਹੋਣੀਆਂ ਵੱਡੀਆਂ, ਤੇ ਛੋਟੀਆਂ ਗੱਡੀਆਂ ਦੀ ਹਲੇ ਕੋਈ ਗਿਣਤੀ ਨਹੀਂ ਹੈਗੀ।
ਜੀ ਬਾਬਾ ਜੀ ਆ ਗਏ। ਜੀ ਗੱਡੀਆਂ ਤੁਰ ਪਈਆਂ, ਹੋਰਨ ਮਾਰਦੀਆਂ ਬਾਬਾ ਜੀ ਦੀਆਂ। ਫਤਿਹ ਦਰਬਾਰ ਦੇ ਜੀ। ਯਾਤਰਾ ਚੱਲ ਪਈ ਜੀ, ਦੇਖ ਸਕਦੇ ਹੋ ਤੁਸੀਂ। ਅੱਧੀਆਂ ਨਾਲੋਂ ਜ਼ਿਆਦਾ ਗੱਡੀਆਂ ਮੂਹਰੇ ਪਹਿਲਾਂ ਚੱਲ ਗਈਆਂ। ਜੀ ਦੇਖੋ, ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ। ਉਤਸ਼ਾਹ ਕਿੰਨਾ ਕੁ ਅੰਦਰ। ਗੱਡੀਆਂ ਆਈ ਜਾਂਦੀਆਂ ਹਾਲੇ ਵੀ। ਲਓ ਜੀ।